ਮੇਰੇ ਬੇਟੇ ਦਾ ਵੀਜ਼ਾ ਨਹੀਂ ਸੀ ਆ ਰਿਹਾ ਜੀ ਤੇ ਸਾਲ ਤੋਂ ਵੱਧ ਹੀ ਹੋ ਗਿਆ ਸੀਗਾ ਤੇ ਕਈ ਪ੍ਰੋਬਲਮ ਆ ਗਈਆਂ, ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ, ਕਈ ਕਈ ਵਾਰੀ। ਇੱਥੇ ਬਾਬਾ ਦੀਪ ਸਿੰਘ ਮਹਾਰਾਜ ਨੂੰ ਅਰਦਾਸ ਕੀਤੀ। ਹੁਣ ਤਕਰੀਬਨ ਡੇਢ ਕੁ ਮਹੀਨਾ ਹੋ ਗਿਆ, ਮੇਰਾ ਬੇਟਾ ਹਰਸ਼ਪ੍ਰੀਤ ਜਿਹੜਾ ਉਹ ਬਾਹਰ ਹੈ। ਬੇਟੀਆਂ ਪਹਿਲੇ ਬਾਹਰ ਗਈਆਂ ਯੂਕੇ ਨੇ, ਪਰ ਬੇਟੇ ਲਈ ਅਸੀਂ ਸੁੱਖਣਾ ਸੁੱਖੀ, ਚਲੋ ਪ੍ਰਮਾਤਮਾ ਨੇ ਜੀ ਉਹ ਬੇਨਤੀ ਸਾਡੀ ਪ੍ਰਵਾਨ ਕੀਤੀ।
ਕਿਸੇ ਨੇ ਕਿਹਾ
ਬੇਟਾ ਵੀ ਕਿ ਇੱਥੇ ਆਂਦਾ ਸੀਗਾ ਤੇ ਸਾਡਾ ਉਹ ਦਿਲ ਕੀਤਾ ਚੱਲ ਲੰਘਦੇ ਸਾਡੇ ਅਹ, ਜਿਹੜਾ ਨੇ ਭੇਜਿਆ ਏਜੰਟ ਵੀ ਸਾਹਮਣੇ ਸੀ ਸਟਾਰ ਇਮੀਗ੍ਰੇਸ਼ਨ ਵਾਲੇ, ਤੋ ਇਦਾਂ ਹੀ ਕਿਰਪਾ ਹੋ ਗਈ ਬਾਬਾ ਜੀ ਨੇ। ਫਿਰ ਲੰਘਦੇ ਟੱਪਦੇ ਬਾਬਾ ਜੀ ਨੇ ਆਪ ਹੀ ਕਿਰਪਾ ਕਰਤੀ। ਸੰਗਤਾਂ ਨੂੰ ਇਹ ਕਰਦੇ ਆ ਵੀ ਸ਼ਰਧਾ ਭਾਵਨਾ ਨਾਲ ਆਓ ਜੀ, ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਕੋਈ ਖਾਲੀ ਝੋਲੀ ਨਹੀਂ ਜਾਂਦੀ। ਪਰ ਥੋੜੀ ਸ਼ਰਧਾ ਭਾਵਨਾ, ਪਿਆਰ ਤੇ ਟਾਈਮ ਲੱਗਦਾ ਹੈ। ਤੁਸੀਂ ਨਿਹਚਾ ਨਾਲ ਆਓ, ਸ਼ਰਧਾ ਨਾਲ ਆਓ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸਭ ਦੀਆਂ ਝੋਲੀਆਂ ਭਰ ਦੇਣ। ਤੇ ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਅਸੀਂ ਰਾਹੋਂ ਰੋਡ ludhiana ਬਸਤੀ ਤੋਂ ਜੀ।
ਕਿੰਨੀ ਦੂਰ ਕਿੱਥੋਂ ਆਉਂਦੇ?
ਤਕਰੀਬਨ ਦੋ ਕੁ ਮਹੀਨੇ ਹੋ ਗਏ ਜੀ ਆਂਦਿਆਂ ਨੂੰ, ਤੇ ਉਦਾਂ ਪਹਿਲੇ ਲੰਘਦੇ ਟੱਪਦੇ ਦਰਸ਼ਨ ਕਰਦੇ ਹੁੰਦੇ ਸੀ ਤੇ ਹੁਣ ਬੁੱਧਵਾਰ ਦੇ ਬੁੱਧਵਾਰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆਈਦਾ।
ਕੋਈ ਮਨੋਕਾਮਨਾ ਪੂਰੀ?
ਹਾਂਜੀ, ਪਹਿਲੇ ਮੇਰੇ ਬੇਟੇ ਦਾ ਵੀਜ਼ਾ ਨਹੀਂ ਸੀ ਆ ਰਿਹਾ ਜੀ ਤੇ ਸਾਲ ਤੋਂ ਵੱਧ ਹੀ ਹੋ ਗਿਆ ਸੀਗਾ ਤੇ ਕਈ ਪ੍ਰੋਬਲਮ ਆ ਗਈਆਂ, ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ, ਕਈ ਕਈ ਵਾਰੀ। ਇੱਥੇ ਬਾਬਾ ਦੀਪ ਸਿੰਘ ਮਹਾਰਾਜ ਨੂੰ ਅਰਦਾਸ ਕੀਤੀ। ਹੁਣ ਤਕਰੀਬਨ ਡੇਢ ਕੁ ਮਹੀਨਾ ਹੋ ਗਿਆ, ਮੇਰਾ ਬੇਟਾ ਹਰਸ਼ਪ੍ਰੀਤ ਜਿਹੜਾ ਉਹ ਬਾਹਰ ਹੈ। ਬੇਟੀਆਂ ਪਹਿਲੇ ਬਾਹਰ ਗਈਆਂ ਯੂਕੇ ਨੇ, ਪਰ ਬੇਟੇ ਲਈ ਅਸੀਂ ਸੁੱਖਣਾ ਸੁੱਖੀ, ਚਲੋ ਪ੍ਰਮਾਤਮਾ ਨੇ ਜੀ ਉਹ ਬੇਨਤੀ ਸਾਡੀ ਪ੍ਰਵਾਨ ਕੀਤੀ।
ਕਿਸੇ ਨੇ ਕਿਹਾ ਕਿਸੇ ਨੇ ਕਿਹਾ ਸੀ ਕਿ ਆਪਣਿਆਂ ਦੀ ਮਨੋ
ਨਹੀਂ, ਬਸ ਬੇਟਾ ਵੀ ਕਿ ਇੱਥੇ ਆਂਦਾ ਸੀਗਾ ਤੇ ਸਾਡਾ ਉਹ ਦਿਲ ਕੀਤਾ ਚੱਲ ਲੰਘਦੇ ਸਾਡੇ ਅਹ, ਜਿਹੜਾ ਨੇ ਭੇਜਿਆ ਏਜੰਟ ਵੀ ਸਾਹਮਣੇ ਸੀ ਸਟਾਰ ਇਮੀਗ੍ਰੇਸ਼ਨ ਵਾਲੇ, ਤੋ ਇਦਾਂ ਹੀ ਕਿਰਪਾ ਹੋ ਗਈ ਬਾਬਾ ਜੀ ਨੇ। ਫਿਰ ਲੰਘਦੇ ਟੱਪਦੇ ਬਾਬਾ ਜੀ ਨੇ ਆਪ ਹੀ ਕਿਰਪਾ ਕਰਤੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਸੰਗਤਾਂ ਨੂੰ ਇਹ ਕਰਦੇ ਆ ਵੀ ਸ਼ਰਧਾ ਭਾਵਨਾ ਨਾਲ ਆਓ ਜੀ, ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਕੋਈ ਖਾਲੀ ਝੋਲੀ ਨਹੀਂ ਜਾਂਦੀ। ਪਰ ਥੋੜੀ ਸ਼ਰਧਾ ਭਾਵਨਾ, ਪਿਆਰ ਤੇ ਟਾਈਮ ਲੱਗਦਾ ਹੈ। ਤੁਸੀਂ ਨਿਹਚਾ ਨਾਲ ਆਓ, ਸ਼ਰਧਾ ਨਾਲ ਆਓ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸਭ ਦੀਆਂ ਝੋਲੀਆਂ ਭਰ ਦੇਣ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਸਭ ਨੂੰ ਖੁਸ਼ੀਆਂ ਬਖਸ਼ਣ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਤੇ ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਅਸੀਂ ਰਾਹੋਂ ਰੋਡ ludhiana ਬਸਤੀ ਤੋਂ ਜੀ।
ਕਿੰਨੀ ਦੂਰ ਕਿੱਥੋਂ ਆਉਂਦੇ?
ਤਕਰੀਬਨ ਦੋ ਕੁ ਮਹੀਨੇ ਹੋ ਗਏ ਜੀ ਆਂਦਿਆਂ ਨੂੰ, ਤੇ ਉਦਾਂ ਪਹਿਲੇ ਲੰਘਦੇ ਟੱਪਦੇ ਦਰਸ਼ਨ ਕਰਦੇ ਹੁੰਦੇ ਸੀ ਤੇ ਹੁਣ ਬੁੱਧਵਾਰ ਦੇ ਬੁੱਧਵਾਰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆਈਦਾ।
ਕੋਈ ਮਨੋਕਾਮਨਾ ਪੂਰੀ?
ਹਾਂਜੀ, ਪਹਿਲੇ ਮੇਰੇ ਬੇਟੇ ਦਾ ਵੀਜ਼ਾ ਨਹੀਂ ਸੀ ਆ ਰਿਹਾ ਜੀ ਤੇ ਸਾਲ ਤੋਂ ਵੱਧ ਹੀ ਹੋ ਗਿਆ ਸੀਗਾ ਤੇ ਕਈ ਪ੍ਰੋਬਲਮ ਆ ਗਈਆਂ, ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ, ਕਈ ਕਈ ਵਾਰੀ। ਇੱਥੇ ਬਾਬਾ ਦੀਪ ਸਿੰਘ ਮਹਾਰਾਜ ਨੂੰ ਅਰਦਾਸ ਕੀਤੀ। ਹੁਣ ਤਕਰੀਬਨ ਡੇਢ ਕੁ ਮਹੀਨਾ ਹੋ ਗਿਆ, ਮੇਰਾ ਬੇਟਾ ਹਰਸ਼ਪ੍ਰੀਤ ਜਿਹੜਾ ਉਹ ਬਾਹਰ ਹੈ। ਬੇਟੀਆਂ ਪਹਿਲੇ ਬਾਹਰ ਗਈਆਂ ਯੂਕੇ ਨੇ, ਪਰ ਬੇਟੇ ਲਈ ਅਸੀਂ ਸੁੱਖਣਾ ਸੁੱਖੀ, ਚਲੋ ਪ੍ਰਮਾਤਮਾ ਨੇ ਜੀ ਉਹ ਬੇਨਤੀ ਸਾਡੀ ਪ੍ਰਵਾਨ ਕੀਤੀ।
ਕਿਸੇ ਨੇ ਕਿਹਾ ਕਿਸੇ ਨੇ ਕਿਹਾ ਸੀ ਕਿ ਆਪਣਿਆਂ ਦੀ ਮਨੋ
ਨਹੀਂ, ਬਸ ਬੇਟਾ ਵੀ ਕਿ ਇੱਥੇ ਆਂਦਾ ਸੀਗਾ ਤੇ ਸਾਡਾ ਉਹ ਦਿਲ ਕੀਤਾ ਚੱਲ ਲੰਘਦੇ ਸਾਡੇ ਅਹ, ਜਿਹੜਾ ਨੇ ਭੇਜਿਆ ਏਜੰਟ ਵੀ ਸਾਹਮਣੇ ਸੀ ਸਟਾਰ ਇਮੀਗ੍ਰੇਸ਼ਨ ਵਾਲੇ, ਤੋ ਇਦਾਂ ਹੀ ਕਿਰਪਾ ਹੋ ਗਈ ਬਾਬਾ ਜੀ ਨੇ। ਫਿਰ ਲੰਘਦੇ ਟੱਪਦੇ ਬਾਬਾ ਜੀ ਨੇ ਆਪ ਹੀ ਕਿਰਪਾ ਕਰਤੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਸੰਗਤਾਂ ਨੂੰ ਇਹ ਕਰਦੇ ਆ ਵੀ ਸ਼ਰਧਾ ਭਾਵਨਾ ਨਾਲ ਆਓ ਜੀ, ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਕੋਈ ਖਾਲੀ ਝੋਲੀ ਨਹੀਂ ਜਾਂਦੀ। ਪਰ ਥੋੜੀ ਸ਼ਰਧਾ ਭਾਵਨਾ, ਪਿਆਰ ਤੇ ਟਾਈਮ ਲੱਗਦਾ ਹੈ। ਤੁਸੀਂ ਨਿਹਚਾ ਨਾਲ ਆਓ, ਸ਼ਰਧਾ ਨਾਲ ਆਓ, ਧੰਨ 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 ਬਾਬਾ ਦੀਪ ਸਿੰਘ ਮਹਾਰਾਜ ਸਭ ਦੀਆਂ ਝੋਲੀਆਂ ਭਰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਸਭ ਨੂੰ ਖੁਸ਼ੀਆਂ ਬਖਸ਼ਣ ਜੀ। ਵਾਹਿ ਖਾਲਸਾ, ਵਾਹਿ ਫਤਿਹ ਜੀ।